ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਚਾਰ ਮਾਰਚ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਵੇਰ ਵੇਲੇ ਪੰਜਾਬ ਦੇ ਵਿੱਚ ਹਲਕੀ ਬੱਦਲਵਾਈ ਦੇਖੀ ਗਈ, ਪਰ ਜਿਹੜਾ ਸਿਸਟਮ ਸੀਗਾ ਤਕਰੀਬਨ ਇਹ ਪੰਜਾਬ ਵਿੱਚੋਂ ਰਾਤ ਵੇਲੇ ਹੀ ਸਮਾਪਤ ਹੋ ਗਿਆ ਸੀਗਾ ਤੇ ਅੱਜ ਦਿਨ ਵੇਲੇ ਹਲਕੀ ਜਿਹੀ ਬੱਦਲਵਾਈ ਸੀਗੀ। ਬਾਅਦ ਵਿੱਚੋਂ ਮੌਸਮ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸਾਫ਼ ਹੋ ਗਿਆ ਤੇ ਧੁੱਪ ਨਿਕਲੀ ਹੋਈ ਹੈ। ਪਰ ਇਹ ਸਿਸਟਮ ਕਿਤੇ ਨਾ ਕਿਤੇ ਪਹਾੜਾਂ ਦੇ ਨਾਲ ਲੱਗਦੇ ਇਲਾਕੇ ਜਾਂ ਕਹਿ ਲਈਏ ਪੁਆਧ ਖੇਤਰ ਦੇ ਵਿੱਚ ਅਜੇ ਵੀ ਥੋੜ੍ਹਾ ਬਹੁਤਾ ਐਕਟਿਵ ਹੈ। ਸ਼ਾਮ ਵੇਲੇ ਉਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀ ਸੰਭਾਵਨਾ ਰਹੇਗੀ। ਖਾਸ ਕਰਕੇ ਨਵਾਂ ਸ਼ਹਿਰ ਦੇ ਕੁਝ ਕੁ ਇਲਾਕੇ ਹੋ ਸਕਦੇ ਹਨ, ਅਨੰਦਪੁਰ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ ਦੇ ਕੁਝ ਕੁ ਇਲਾਕੇ। ਇਹਨਾਂ ਵਿੱਚ ਰਾਤ ਤੋਂ ਪਹਿਲੋਂ ਸਿਰਫ ਕਿਤੇ ਕਿਤੇ ਕਣਮਣ ਜਾਂ ਹਲਕਾ ਜਿਹਾ ਛਰਾਟਾ ਲੱਗ ਸਕਦਾ ਹੈ। ਬਹੁਤਾ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਇਹਨਾਂ ਖੇਤਰਾਂ ਦੇ ਵਿੱਚ ਵੀ ਦਿਖਾਈ ਨਹੀਂ ਦੇ ਰਹੀ। ਠੰਡ ਦੇ ਵਿੱਚ ਜ਼ਰੂਰ ਵਾਧਾ ਹੋਇਆ ਹੈ, ਕਿਉਂਕਿ ਪਿਛਲੇ ਦਿਨੀ ਗੜੇਮਾਰੀ ਵੀ ਹੋਈ ਮੀਂਹ ਕਰਕੇ। ਇਹ ਦੋ ਤਿੰਨ ਦਿਨ ਠੰਡ ਸਵੇਰੇ ਸ਼ਾਮ ਇਸੇ ਤਰ੍ਹਾਂ ਹੀ ਰਹੇਗੀ, ਮੌਸਮ ਸਾਫ਼ ਹੋਵੇਗਾ, ਧੁੱਪ ਸਾਰੇ ਹੀ ਖੇਤਰਾਂ ਦੇ ਵਿੱਚ ਨਿਕਲੀ ਰਹੇਗੀ। ਤੇ ਅਗਲਾ ਜਿਹੜਾ ਸਿਸਟਮ ਹੈ ਉਹ ਤਕਰੀਬਨ ਦਸ ਗਿਆਰਾਂ ਤਰੀਕ ਦੇ ਆਸ-ਪਾਸ ਆਵੇਗਾ, ਉਹ ਵੀ ਪਹਾੜੀ ਖੇਤਰਾਂ ਦੇ ਵਿੱਚ ਲੱਗੇਗਾ। ਪੰਜਾਬ ਦੇ ਵਿੱਚ ਮੌਸਮ ਅਗਲਾ ਇੱਕ ਹਫ਼ਤਾ ਸਾਫ਼ ਰਹੇਗਾ, ਹਵਾਵਾਂ ਦੇ ਵਿੱਚ ਥੋੜ੍ਹੀ ਜਿਹੀ ਰਵਾਨਗੀ ਘਟੇਗੀ।